ਅਮਰਸਰ ਦੇ ਹਲਕੇ ਜੰਡਿਆਲਾ ਗੁਰੂ ਦੇ ਵਿੱਚ ਅੱਜ ਇੱਕ ਮੰਦਭਾਗੀ ਘਟਨਾ ਦੇਖਣ ਨੂੰ ਮਿਲੀ ਜਿੱਥੇ ਕੀ ਜਸਪਾਲ ਸਿੰਘ ਨਾਮਕ ਇੱਕ ਵਿਅਕਤੀ ਜੋ ਕਿ ਨਿੱਜੀ ਸਕੂਲ 'ਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ ਬਿਜਲੀ ਦੀਆਂ ਤਾਰਾਂ ਦੇ ਚਪੇੜ 'ਚ ਆ ਜਾਂਦਾ ਹੈ ਜਿਸ ਕਾਰਨ ਉਹ ਸੜਕ ਤੇ ਡਿੱਗ ਜਾਂਦਾ ਹੈ ਸੜਕ ਤੇ ਡਿੱਗਣ ਨਾਲ ਉਸ ਨੂੰ ਸੱਟ ਲੱਗਦੀ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ ਪਰਿਵਾਰਕ ਮੈਂਬਰਾਂ ਦੇ ਦੱਸਣ ਅਨੁਸਾਰ ਹਰ ਰੋਜ਼ ਦੀ ਤਰ੍ਹਾਂ ਜਿੱਥੇ ਕਿ ਉਹ ਨਿੱਜੀ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ 5:30 ਵਜੇ ਦੇ ਕਰੀਬ ਸਵੇਰ ਦੇ ਸਮੇਂ ਦੇ ਵਿੱਚ ਉਹ ਵਾਪਸ ਜੋ ਆਪਣੇ ਘਰ ਪਰਤ ਰਿਹਾ ਸੀ ਜਿਸ ਮੌਕੇ ਇਹ ਦੁਰਘਟਨਾ ਵਾਪਰੀ ਅਤੇ ਉਹ ਆਪਣੀ ਜਾਨ ਤੋਂ ਹੱਥੋਂ ਬੈਠਾ ਜਿੱਥੇ ਕਿ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌਰ ਬੈਠੀ ਹੈ ਉੱਥੇ ਉਹਨਾਂ ਵੱਲੋਂ ਇਨਸਾਫ ਦੀ ਮੰਗ ਵੀ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਿਜਲੀ ਦੀਆਂ ਤਾਰਾਂ ਸੜਕ ਤੇ ਰੱਖਣ ਦੇ ਲੈ ਕੇ ਇੱਕ ਵੱਡੀ ਲਾਪਰਵਾਹੀ ਹੈ ਜਿਸ ਕਾਰਨ ਹਾਦਸਾ ਹੋਇਆ ਅਤੇ ਉਹਨਾਂ ਨੇ ਆਪਣੇ ਘਰ ਦਾ ਇੱਕ ਅਹਿਮ ਜੀ ਗਵਾ ਲਿਆ ਜਿਸ ਨੂੰ ਲੈ ਕੇ ਉਹ ਬਿਜਲੀ ਬੋਰਡ ਦੀ ਲਾਪਰਵਾਹੀ ਨੂੰ ਦਿਖਾਉਂਦੇ ਪਏ ਨੇ ਦਰਸਾਉਂਦੇ ਪੈਣੇ ਅਤੇ ਇਨਸਾਫ ਦੀ ਮੰਗ ਕਰਦੇ ਪੈਣੇ ਇਸ ਮੌਕੇ ਤੇ ਪੁਲਿਸ ਅਧਿਕਾਰੀ ਜੋ ਕਿ ਮੌਕੇ ਤੇ ਮੌਜੂਦ ਹੋਏ ਉਹਨਾਂ ਨੇ ਦੱਸਿਆ ਕਿ ਮੌਕੇ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਪੋਸਟਮਾਰਟਮ ਰਿਪੋਰਟ ਦੇ ਆਧਾਰ ਤੇ ਹੀ ਅਗਲੀ ਕਾਰਵਾਈ ਨਿਰਧਾਰਿਤ ਕੀਤੀ ਜਾਵੇਗੀ ਤਾਂ ਕੀ ਕੋਈ ਜਾਣਕਾਰੀ ਦੇ ਰਹੇ ਨੇ ਉਹ ਵੀ ਤੁਹਾਨੂੰ ਸੁਣਾਉਣੇ ਅੱਜ ਸਵੇਰੇ 5:30 ਵਜੇ ਦੇ ਕਰੀਬ ਜਸਪਾਲ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਜਾਣੀਆਂ ਜੋ ਕਿ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀਗਾ ਆਪਣੀ ਬਾਈਕ ਤੇ ਉਹ ਆਪਣੇ ਪਿੰਡ ਡਿਊਟੀ ਤੋਂ ਬਾਅਦ ਵਾਪਸ ਜਾ ਰਿਹਾ ਸੀ ਤੇ ਇਹਨਾਂ ਦੇ ਕਹਿਣ ਮੁਤਾਬਕ ਇਹ ਹੈ ਕਿ ਰਸਤੇ ਵਿੱਚ ਤਾਰਾਂ ਸੀਗੀਆਂ ਬਿਜਲੀ ਬੋਰਡ ਦੀਆਂ ਡਿੱਗੀਆਂ ਹੋਈਆਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਉਹਦਾ ਮੋਟਰਸ਼ਾਲਾ ਅਰਨ ਕਰਕੇ ਡਿੱਗਾ ਵਾ ਪਰ ਮੌਕੇ ਤੇ ਜਦੋਂ ਆਈ ਪੁੱਜੀਆਂ ਉੱਥੇ ਤਾਰਾਂ ਤੇ ਸਾਈਡ ਤੇ ਸੀਗੀਆਂ ਪਰ ਹਾਂ ਰਿਪੇਅਰ ਦਾ ਕੰਮ ਜ਼ਰੂਰ ਉੱਥੇ ਬਿਜਲੀ ਬੋਰਡ ਵੱਲੋਂ ਕੀਤਾ ਗਿਆ ਵਾ ਬਾਕੀ ਅਸੀਂ ਉਹਨਾਂ ਦੇ ਬੇਟੇ ਦੇ ਬਿਆਨ ਲਿਖ ਕੇ 194 ਬੀਐਨਐਸਐਸ ਤਹਿਤ ਕਾਰਵਾਈ ਕਰ ਰਹੇ ਹਾਂ ਉਸ ਤੋਂ ਬਾਅਦ ਜੋ ਪੋਸਟਮੋਰਮ ਪੜਾਈ ਗਈ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਦਲੇਰ ਸਿੰਘ ਦਲੇਰ ਸਿੰਘ ਦੀ ਕੀ ਗੱਲ ਹੋਈ ਹੈ ਮੈਂ ਮਨਵਜਿਸ਼ ਸਵੇਰੇ 6 ਵਜੇ ਪਤਾ ਲੱਗਾ ਕਿ ਮੇਰੇ ਫਾਦਰ ਦਾ ਐਕਸੀਡੈਂਟ ਹੋ ਗਿਆ ਤੇ ਮੈਂ ਜਲਦੀ ਜਲਦੀ ਮੈਂ ਐਂਬੂਲੈਂਸ ਤੇ ਪੁਲਿਸ ਅਰੇਂਜ ਕੀਤੀ ਐਂਬੂਲੈਂਸ ਆਈ ਲੈ ਕੇ ਗਏ ਤੇ ਉੱਥੇ ਉਹਨਾਂ ਨੇ ਮੇਰੇ ਫਾਦਰ ਨੂੰ ਡੈਥ ਪ੍ਰੋਨਾਉਂਸ ਕਰਤਾ ਕਿ ਕਾਰਨ ਕੀ ਰਿਹਾ ਐ ਐਕਸੀਡੈਂਟ ਹੋ ਗਿਆ ਕਿ ਆ ਤਾਂ ਇਹੀ ਜਾ ਰਿਹਾ ਹੈ ਕਿ ਜੋ ਸਾਹਮਣੇ ਹੈ ਸਾਰਾ ਕੁਝ ਹੀ ਆ ਵੀਡੀਓਜ਼ ਵੀ ਆ ਕਿ ਬਿਜਲੀ ਦੀਆਂ ਤਾਰਾਂ ਹੀ ਖੰਭਾ ਟੁੱਟਾਈ ਕੰਪਲੇਨਸ ਹੋਈਆਂ ਹੀ ਗੀਆਂ ਉਹ ਨਹੀਂ ਚੱਕੀਆਂ ਗਈਆਂ ਹਨ ਗੇਰੀ ਕਰਕੇ ਉਹਦੀ ਅੱਜ ਮਤਲਬ ਕੀ ਮੰਗਾ ਹੋ ਮੁੰਗੇ ਇਨਸਾਫ ਹੋਣਾ ਚਾਹੀਦਾ ਜੋ ਉਹਨੂੰ ਜਾਣ ਵਾਲਾ ਚਲ ਗਿਆ ਹੋਰ ਨਾ ਕੋਈ ਜਾਵੇ ਤੇ ਇਸ ਦੇ ਤੇ ਜੋ ਵੀ ਬੰਦੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਇਨਸਾਫ ਹਾਂਜੀ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਦਲਜੀਤ ਸਿੰਘ ਖਾਲਸਾ ਭਾਰਤੀ ਕਿਸਾਨ ਯੂਨੀਅਨ ਦਾ ਸਿੰਧੂਪੁਰ ਦਲਜੀਤ ਸਿੰਘ ਜੀ ਕੀ ਗੱਲ ਹੋਈ ਅੱਜ ਜਿਹੜਾ ਸਵੇਰੇ ਸਵੇਰੇ ਐਕਸੀਡੈਂਟ ਹੋਇਆ ਵਾ ਕੀ ਕਾਰਨ ਰਿਹਾ ਐਕਸੀਡੈਂਟ ਦਾ ਦੇਖੋ ਜੀ ਸਭ ਤੋਂ ਪਹਿਲਾਂ ਤੇ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਆ ਅੱਜ 19 ਤਰੀਕ ਵਾਲੇ ਦਿਨ ਐ ਤਿਉਹਾਰ ਵਾਲਾ ਦਿਨੇ ਆ ਤਿਹਾਰ ਸੀਗੇ ਕੱਲ ਪਰਸੋਂ ਦਿਵਾਲੀ ਦੇ ਪਰ ਸਰਦਾਰ ਜਸਪਾਲ ਸਿੰਘ ਜਿਹੜੇ ਜਾਣੀਆਂ ਪਿੰਡ ਦੇ ਰਹਿਣ ਵਾਲੇ ਆ ਔਰ ਦਿੱਲੀ ਪਬਲਿਕ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਡਿਊਟੀ ਨਿਭਾ ਰਹੇ ਆ ਉਹ ਆਪਣੀ ਡਿਊਟੀ ਸਵਾਪਤ ਕਰਕੇ ਸਵੇਰੇ ਜਿਹੜਾ 5 ਵਜੇ ਉਹ ਆ ਰਹੇ ਸੀਗੇ ਸਾਢੇ 5 ਦੇ ਕਰੀਬ ਸਵੇਰੇ ਤੜਕਸਾਰ ਜਿਹੜਾ ਵਾ ਉਹ ਬਿਜਲੀ ਬੋਰਡ ਦੀਆਂ ਜਿਹੜੀਆਂ ਤਾਰਾਂ ਨੇ ਹਾਈ ਵੋਲਟੇਜ ਉਹ ਸੜਕ ਦੇ ਉੱਤੇ ਬਾਈਪਾਸ ਤਰਨ ਤਾਰਨ ਜਿੱਥੇ ਰਾਧਾ ਸੁਆਮੀ ਡੇਰਾ ਆ ਉਸ ਤੋਂ ਪਹਿਲਾਂ ਉਤਾਰਾ ਡਿੱਗੀਆਂ ਸੀਗੀਆਂ ਉਹਨਾਂ ਦਾ ਕਰਕੇ ਉਹਨਾਂ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਗਈ। ਤਾਰਾ ਕਿੰਨੇ ਦਿਨ ਹੋ ਗਿਆ ਸੀ ਡਿੱਗੀਆਂ? ਜੀ ਉਹ ਰਾਤ ਦੀਆਂ ਹੀ ਤਾਰਾਂ ਜਿਹੜੀਆਂ ਵਾ ਸ਼ਾਮ ਦੀਆਂ ਹੀ। ਸ਼ਾਮ ਦੀਆਂ ਤਾਰਾਂ ਡਿੱਗੀਆਂ ਨੇ ਔਰ ਸ਼ਾਮ ਦੀਆਂ ਹੀ ਕੰਪਲੇਂਟਾਂ ਜਿਹੜੀਆਂ ਉਹ ਲਾਗੇ ਜਿੰਨੇ ਵੀ ਕਰਾ ਵਾਲੇ ਆ ਉਹਨਾਂ ਵੱਲੋਂ ਪਾਈਆਂ ਜਾ ਰਹੀਆਂ ਨੇ। ਇਹਨਾਂ ਦੇ ਜਿਹੜਾ ਰਜਿਸਟਰਡ ਨੰਬਰ ਆ ਬੀ ਦੀ ਬੋਰਡ ਦਾ 1912 ਉਹਦੇ ਉੱਤੇ ਵੀ ਪਾਈਆਂ ਗਈਆਂ ਉਹਨਾਂ ਦੇ ਰੀ ਮੈਸੇਜ ਜਿਹੜੇ ਆਏ ਉਹਨਾਂ ਦੇ ਸਕਰੀਨਸ਼ਾਟ ਵੀ ਆ ਸਾਡੇ ਕੋਲ। ਪਰ ਕੋਈ ਮਹਿਕਮੇ ਵੱਲੋਂ ਜਗ੍ਹਾ ਤੇ ਪਹੁੰਚਿਆ ਨਹੀਂ। ਉੱਥੇ ਕੋਈ ਦੋ ਇਹਨਾਂ ਦੇ ਅਧਿਕਾਰੀ ਜਿਹੜੇ ਆ ਉਹ ਆਏ ਨੇ ਪਰ ਉਹਨਾਂ ਨੇ ਵੇਖੋ ਪਹਿਲੀ ਗੱਲ ਇਹ ਆ ਵੀ ਆਂਦੇ ਸਾਡੀ ਇਹ ਡਿਊਟੀ ਖਤਮ ਹੋ ਗਈ ਆ। ਜੇ ਖਤਮ ਹੋ ਗਈ ਆ ਤੇ ਉਹਨਾਂ ਦਾ ਆਉਣਾ ਹੀ ਨਹੀਂ ਬਣਦਾ ਜੇ ਉਹ ਆਏ ਆ ਤੇ ਉਹਨਾਂ ਨੂੰ ਘਰਾਂ ਵਾਲਿਆਂ ਨੇ ਲੱਗੀ ਇਹੋ ਕਿਹਾ ਵਾ ਵੀ ਇਹ ਤਾਰਾਂ ਨੂੰ ਕੱਟ ਕੇ ਸਾਈਡ ਦੇ ਉੱਤੇ ਕਰ ਦਿੱਤਾ ਜਾਵੇ ਤਾਂ ਜੋ ਰਾਤ ਨੂੰ ਕੋਈ ਇਦਾਂ ਦਾ ਹਾਦਸਾ ਨਾ ਵਾਪਰੇ। ਪ੍ਰਸ਼ਾਸਨ ਦੇ ਕਿਸੇ ਉੱਚ ਅਧਿਕਾਰੀ ਦੇ ਨਾਲ ਨਹੀਂ ਗੱਲ ਕੀਤੀ ਗਈ ਉਹਨਾਂ ਨੂੰ। ਜੀ ਬਿਲਕੁਲ ਉਹ ਤੇ ਹੁਣ ਉਹ ਦੱਸਣਗੇ। ਔਰ ਪਹਿਲੀ ਤੇ ਗੱਲ ਇਹ ਆ ਵੀ ਜਦੋਂ ਕੋਈ ਕੰਪਲੇਂਟ ਕੱਢਣ ਜਾਂਦਾ ਅਧਿਕਾਰੀ ਉਹ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਦੱਸਦਾ ਕਿ ਮੈਂ ਆ ਕੰਪਲੇਂਟ ਜਿਹੜੀ ਆ ਇਹ ਕੱਢ ਆਇਆ। ਜੇ ਉੱਥੇ ਉਹ ਗਏ ਆ ਤੇ ਉਹਦੇ ਹੁਣ ਉਹ ਦੱਸਣਗੇ ਵੀ ਉਹਨਾਂ ਨੇ ਆਪਣੇ ਅਧਿਕਾਰੀਆਂ ਨਾਲ ਗੱਲ ਕੀਤੀ ਆ ਜਾਂ ਨਹੀਂ ਕੀਤੀ ਪਰ ਕੁੱਲ ਮਿਲਾ ਕੇ ਇਹ ਵੱਡੀ ਲਾਪਰਵਾਹੀ ਆ ਬਿਜਲੀ ਬੋਰਡ ਮਹਿਕਮੇ ਦੀ। ਉਹ ਮਹਿਕਮੇ ਦੀ ਲਾਪਰਵਾਹੀ ਕਰਕੇ ਇੱਕ ਇਨਸਾਨ ਜਿਹੜਾ ਵਾ ਆਪਣੀ ਜ਼ਿੰਦਗੀ ਖਵਾ ਬੈਠਾ। ਇਸ ਦਲੇਰ ਸਿੰਘ ਦਾ ਉਹ ਪਿਤਾ ਸੀਗਾ ਜਿਹਦੇ ਸਿਰ ਦੇ ਘਰ ਦਾ ਸਾਰਾ ਪਰਿਵਾਰ ਚਲ ਗਿਆ ਸੀ। ਔਰ ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ ਬਹੁਤ ਜ਼ਿਆਦਾ ਦੁੱਖ ਆ ਇਹਦੇ ਮਾਤਾ ਜੀ ਨੂੰ ਵੀ ਇਹਨੂੰ ਵੀ ਕਿ ਸਾਡਾ ਕਮਾਉਣ ਵਾਲਾ ਜਿਹੜਾ ਘਰ ਦਾ ਮੈਂਬਰ ਆ ਉਹ ਇਸ ਦੁਨੀਆ ਦੇ ਦਿੱ ਜਿਹੜਾ ਉਹ ਨਹੀਂ ਰਿਹਾ ਜਦ ਇਹ ਇਨਸੀਡੈਂਟ ਹੋਇਆ ਵਾ ਤਾਂ ਉਸ ਵਕਤ ਪੇ ਪ੍ਰਸ਼ਾਸਨ ਅਧਿਕਾਰੀ ਪਹੁੰਚੇ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ ਸਵੇਰੇ ਸਾਡੇ ਹੀ ਆਗੂ ਨੇ ਬਲਬੀਰ ਸਿੰਘ ਗਨਵਾਲ ਉਹ ਜਦੋਂ ਥਾਣੇ ਆਏ ਆ ਤੇ ਥਾਣੇ ਦੇ ਵਿੱਚ ਵੀ ਪ੍ਰਸ਼ਾਸਨ ਅਧਿਕਾਰੀ ਜਿਹੜੇ ਨੇ ਉਹ ਸਿਰਫ ਦੋ ਹੀ ਨਜ਼ਰ ਪਾਏ ਗਏ ਔਰ ਉੱਥੇ ਵੀ ਲਗਭਗ ਅੱਧਾ ਘੰਟਾ ਬਾਅਦ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਆ ਉਸ ਤੋਂ ਪਹਿਲਾਂ ਕਾਫੀ ਵੀਡੀਓ ਜਿਹੜੀਆਂ ਨੇ ਉਹ ਬਣਾ ਲਈਆਂ ਗਈਆਂ ਵਾ ਜਦੋਂ ਸਵੇਰੇ ਹੀ ਪਹੁੰਚੇ ਆ ਉਦੋਂ ਬਿਜਲੀ ਬੋਰਡ ਦੇ ਅਧਿਕਾਰੀ ਆ ਕੇ ਉਹਨਾਂ ਤਾਰਾਂ ਨੂੰ ਇਕੱਠੀਆਂ ਕਰਕੇ ਤੇ ਨਾਲ ਲੱਗਦੇ ਘਰ ਦੇ ਵਿੱਚ ਜਿਹੜਾ ਵਾ ਉਹ ਰੱਖਣ ਦੇ ਸੀ ਕੀ ਮੰਗ ਆ ਮੰਗ ਵੇਖੋ ਜੀ ਇਹ ਆ ਕਿ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਆ ਉਸ ਤੋਂ ਬਾਅਦ ਤੈਅ ਕੀਤਾ ਜਾਊਗਾ ਇਹ ਇੱਕ ਕਤਲ ਦਾ ਮਾਮਲਾ ਜਿਹੜਾ ਉਹ ਜਾਣਿਆ ਜਾਂਦਾ ਕਿਉਂਕਿ ਜਿੱਥੇ ਲਾਪਰਵਾਹੀ ਕਰਕੇ ਕਿਸੇ ਦੀ ਜਾਨ ਗਈ ਹੋਵੇ ਉਹ ਇੱਕ ਕਤਲ ਦਾ ਮਾਮਲਾ ਜਿਹੜਾ ਵਾ ਉਹ ਮੰਨਿਆ ਜਾਂਦਾ ਵਾ ਪਰਿਵਾਰ ਜਿਹੜਾ ਵਾ ਇਸ ਵੇਲੇ ਗਹਿਰੇ ਸਦਮੇ ਦੇ ਵਿੱਚ ਆ ਸਾਡੇ ਸਤਿਕਾਰਯੋਗ ਭੈਣ ਜੀ ਜਿਨ੍ਹਾਂ ਦਾ ਜੀਵਨ ਸਾਥੀ ਹੈ ਜਿਹੜਾ ਦੁਨੀਆ ਤੇ ਨਹੀਂ ਰਿਹਾ ਉਹ ਆਉਂਦੇ ਆ ਉਹਨਾਂ ਦੇ ਨਾਲ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਇਹਨਾਂ ਦੋਸ਼ੀਆਂ ਦੇ ਉੱਤੇ ਹੋਣੀ ਚਾਹੀਦੀ ਆ ਮੈਕਮੇ ਦੇ ਬਿਜਲੀ ਬੋਰਡ ਦੇ ਸਬੰਧਤ ਮੈਕਮੇ ਦੇ ਜਿੰਨੇ ਵੀ ਅਧਿਕਾਰੀ ਆ ਇਨਾਂ ਦੀ ਲਾਪਰਵਾਹੀ ਦੇ ਨਾਲ ਹੀ ਜਿਹੜੀ ਹੈ ਮੌਤ ਹੋਈ ਹੈ। ਅਮ੍ਰਿਤਸਰ ਦੇ ਹਲਕੇ ਜੰਡੇਆਲਾ ਗੁਰੂ ਦੇ ਵਿੱਚ ਅੱਜ ਇੱਕ ਮੰਦਭਾਗੀ ਘਟਨਾ ਦੇਖਣ ਨੂੰ ਮਿਲੀ ਜਿੱਥੇ ਕੀ ਜਸਪਾਲ ਸਿੰਘ ਨਾਮਕ ਇੱਕ ਵਿਅਕਤੀ ਜੋ ਕਿ ਨਿੱਜੀ ਸਕੂਲ 'ਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ, ਬਿਜਲੀ ਦੀਆਂ ਤਾਰਾਂ ਦੇ ਚਪੇੜ 'ਚ ਆ ਜਾਂਦਾ ਹੈ ਜਿਸ ਕਾਰਨ ਉਹ ਸੜਕ ਤੇ ਡਿੱਗ ਜਾਂਦਾ ਹੈ। ਸੜਕ ਤੇ ਡਿੱਗਣ ਨਾਲ ਉਸ ਨੂੰ ਸੱਟ ਲੱਗਦੀ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦੇ ਦੱਸਣ ਅਨੁਸਾਰ ਹਰ ਰੋਜ਼ ਦੀ ਤਰ੍ਹਾਂ ਜਿੱਥੇ ਕਿ ਉਹ ਨਿੱਜੀ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ, 5:30 ਵਜੇ ਦੇ ਕਰੀਬ ਸ ਜੋ ਐ ਆਪਣੇ ਘਰ ਪਰਤ ਰਿਆ ਸੀ ਜਿਸ ਮੌਕੇ ਇਹ ਦੁਰਘਟਨਾ ਵਾਪਰੀ ਅਤੇ ਉਹ ਆਪਣੀ ਜਾਨ ਤੋਂ ਹੱਥੋਂ ਬੈਠਾ ਜਿੱਥੇ ਕਿ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌਰ ਬੈਠੀ ਹੈ ਉੱਥੇ ਹੀ ਉਹਨਾਂ ਵੱਲੋਂ ਇਨਸਾਫ ਦੀ ਮੰਗ ਵੀ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਿਜਲੀ ਦੀਆਂ ਤਾਰਾਂ ਸੜਕ ਤੇ ਰੱਖਣ ਦੇ ਲੈ ਕੇ ਇੱਕ ਵੱਡੀ ਲਾਪਰਵਾਹੀ ਹੈ ਜਿਸ ਕਾਰਨ ਹਾਦਸਾ ਹੋਇਆ ਅਤੇ ਉਹਨਾਂ ਨੇ ਆਪਣੇ ਘਰ ਦਾ ਇੱਕ ਅਹਿਮ ਜੀ ਗਵਾ ਲਿਆ ਜਿਸ ਨੂੰ ਲੈ ਕੇ ਉਹ ਬਿਜਲੀ ਬੋਰਡ ਦੀ ਲਾਪਰਵਾਹੀ ਨੂੰ ਦਿਖਾਉਂਦੇ ਪਏ ਨੇ ਦਰਸਾਉਂਦੇ ਪੈਣੇ ਅਤੇ ਇਨਸਾਫ ਦੀ ਮੰਗ ਕਰਦੇ ਪੈਣੇ ਇਸ ਮੌਕੇ ਤੇ ਪੁਲਿਸ ਅਧਿਕਾਰੀ ਜੋ ਕਿ ਮੌਕੇ ਤੇ ਮੌਜੂਦ ਹੋਏ ਉਹਨਾਂ ਨੇ ਦੱਸਿਆ ਕਿ ਮੌਕੇ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਪੋਸਟਮਾਰਟਮ ਰਿਪੋਰਟ ਦੇ ਆਧਾਰ ਤੇ ਹੀ ਅਗਲੀ ਕਾਰਵਾਈ ਨਿਰਧਾਰਿਤ ਕੀਤੀ ਜਾਵੇਗੀ ਤਾਂ ਕੀ ਕੋਈ ਜਾਣਕਾਰੀ ਦੇ ਰਹੇ ਨੇ ਉਹ ਵੀ ਤੁਹਾਨੂੰ ਸੁਣਾਣੇ ਅੱਜ ਸਵੇਰ 5:30 ਵਜੇ ਦੇ ਕਰੀਬ ਜਸਪਾਲ ਸਿੰਘ ਪੁੱਤਰ ਮਖਤਿਆਰ ਸਿੰਘ ਵਾਸੀ ਜਾਣੀਆਂ ਜੋ ਕਿ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀਗਾ ਆਪਣੀ ਬਾਈਕ ਤੇ ਉਹ ਆਪਣੇ ਪਿੰਡ ਡਿਊਟੀ ਤੋਂ ਬਾਅਦ ਵਾਪਸ ਜਾ ਰਿਹਾ ਸੀ ਤੇ ਇਹਨਾਂ ਦੇ ਕਹਿਣ ਮੁਤਾਬਕ ਇਹ ਹੈ ਕਿ ਰਸਤੇ ਵਿੱਚ ਤਾਰਾਂ ਸੀਗੀਆਂ ਬਿਜਲੀ ਬੋਰਡ ਦੀਆਂ ਡਿੱਗੀਆਂ ਹੋਈਆਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਉਹਦਾ ਮੋਟਰਸਾਲਾ ਅਰਨ ਕਰਕੇ ਡਿੱਗਾ ਵਾ ਪਰ ਮੌਕੇ ਤੇ ਜਦੋਂ ਆਈ ਪੁੱਜੀਏ ਉੱਥੇ ਤਾਰਾਂ ਤਾਂ ਸਾਈਡ ਤੇ ਸੀਗੀਆਂ ਪਰ ਹਾਂ ਰਿਪੇਅਰ ਦਾ ਕੰਮ ਜ਼ਰੂਰ ਉੱਥੇ ਬਿਜਲੀ ਬੋਰਡ ਵੱਲੋਂ ਕੀਤਾ ਗਿਆ ਵਾ ਬਾਕੀ ਅਸੀਂ ਉਹਨਾਂ ਦੇ ਬੇਟੇ ਦੇ ਬਿਆਨ ਲਿਖ ਕੇ 194 ਬੀਐਨਐਸਐਸ ਤਹਿਤ ਕਾਰਵਾਈ ਕਰ ਰਹੇ ਹਾਂ ਉਸ ਤੋਂ ਬਾਅਦ ਜੋ ਪੋਸਟਮੋਰਮ ਰਿਪੋਰਟ ਆਏਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਦਲੇਰ ਸਿੰਘ ਦਲੇਰ ਸਿੰਘ ਜੀ ਕੀ ਗੱਲ ਹੋਈ ਹੈ ਮੈਂ ਮਨੁਜ ਜਿਸ ਸਵੇਰੇ 6 ਵਜੇ ਪਤਾ ਲੱਗਾ ਕਿ ਮੇਰੇ ਫਾਦਰ ਦਾ ਐਕਸੀਡੈਂਟ ਹੋ ਗਿਆ ਤੇ ਮੈਂ ਜਲਦੀ ਜਲਦੀ ਮੈਂ ਐਂਬੂਲੈਂਸ ਤੇ ਪੁਲਿਸ ਅਰੇਂਜ ਕੀਤੀ ਐਂਬੂਲੈਂਸ ਆਈ ਲੈ ਕੇ ਗਏ ਤੇ ਉੱਥੇ ਉਹਨੇ ਮੇਰੇ ਫਾਦਰ ਨੂੰ ਡੈਥ ਪ੍ਰਨਾਉਂਸ ਕਰਤਾ ਕਿ ਕਾਰਨ ਕੀ ਰਿਹਾ ਐ ਐਕਸੀਡੈਂਟ ਹੋ ਗਿਆ ਕਿਹਾ ਤਾਂ ਇਹੀ ਜਾ ਰਿਹਾ ਹੈ ਕਿ ਜੋ ਸਾਹਮਣੇ ਹੈ ਸਾਰਾ ਕੁਝ ਹੀ ਹੈ ਵੀਡੀਓਜ਼ ਵੀ ਹੈ ਕਿ ਬਿਜਲੀ ਦੀਆਂ ਤਾਰਾਂ ਹੀ ਖੰਭਾ ਟੁੱਟਾਈ ਕੰਪਲੇਨਸ ਹੋਈਆਂ ਹੀ ਗੀਆਂ ਉਹ ਨਹੀਂ ਚੱਕੀਆਂ ਗਈਆਂ ਹਨ ਗੇਰੀਲੀ ਕਰਕੇ ਉਹਦੀ ਅੱਜ ਮਤੋ ਵੀ ਕੀ ਮੰਗਾ ਹਾਂ ਮੰਗੇ ਇਨਸਾਫ ਹੋਣਾ ਚਾਹੀਦਾ ਜੋ ਹੁਣ ਜਾਣ ਵਾਲਾ ਚਲ ਗਿਆ ਹੋਰ ਨਾ ਕੋਈ ਜਾਵੇ ਤੇ ਇਸ ਦੇ ਤੇ ਜੋ ਵੀ ਬੰਦੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਇਨਸਾਫ ਹਾਂਜੀ ਵਾਇਗੁਰਜੀ ਖਾਲਸਾ ਵਾਇਗੁਰਜੀ ਕੀ ਫਤਿਹ ਦਲਜੀਤ ਸਿੰਘ ਖਾਲਸਾ ਭਾਰਤੀ ਕਿਸਾਨ ਯੂਨੀਅਨ ਨੇਤਾ ਸਿੱਧੂਪੁਰ ਦਲਜੀਤ ਸਿੰਘ ਜੀ ਕੀ ਗੱਲ ਹੋਈ ਅੱਜ ਜਿਹੜਾ ਸਵੇਰੇ ਸਵੇਰੇ ਐਕਸੀਡੈਂਟ ਹੋਇਆ ਵਾ ਕੀ ਇਹ ਕਾਰਨ ਦੇ ਐਕਸੀਡੈਂਟ ਦਾ ਦੇਖੋ ਜੀ ਸਭ ਤੋਂ ਪਹਿਲਾਂ ਤੇ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਹੈ ਅੱਜ 19 ਤਰੀਕ ਵਾਲੇ ਦਿਨ ਐ ਐਤਵਾਰ ਵਾਲਾ ਦਿਨ ਐ ਤਿਹਾੜ ਸੀ ਕਿ ਕੱਲ ਪਰਸੋਂ ਦੀਵਾਲੀ ਦੇ ਪਰ ਸਰਦਾਰ ਜਸਪਾਲ ਸਿੰਘ ਜਿਹੜੇ ਜਾਣੀਆਂ ਪਿੰਡ ਦੇ ਰਹਿਣ ਵਾਲੇ ਆ ਔਰ ਦਿੱਲੀ ਪਬਲਿਕ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਡਿਊਟੀ ਨਿਭਾ ਰਹੇ ਆ ਉਹ ਆਪਣੀ ਡਿਊਟੀ ਸਬਾਪਤ ਕਰਕੇ ਸਵੇਰੇ ਜਿਹੜਾ 5 ਵਜੇ ਉਹ ਆ ਰਹੇ ਸੀਗੇ ਸਾਢੇ 5 ਦੇ ਕਰੀਬ ਸਵੇਰੇ ਤੜਕਸਾਰ ਜਿਹੜਾ ਵਾ ਉਹ ਬਿਜਲੀ ਬੋਰਡ ਦੀਆਂ ਜਿਹੜੀਆਂ ਤਾਰਾਂ ਨੇ ਹਾਈ ਵੋਲਟੇਜ ਉਹ ਸੜਕ ਦੇ ਉੱਤੇ ਬਾਈਪਾਸ ਤਰਨ ਤਾਰਨ ਜਿੱਥੇ ਰਾਧਾ ਸੁਆਮੀ ਡੇਰਾ ਆ ਉਸ ਤੋਂ ਪਹਿਲਾਂ ਉਤਾਰਾਂ ਡਿੱਗੀਆਂ ਸੀਗੀਆਂ ਉਹਨਾਂ ਦਾ ਕਰਕੇ ਉਹਨਾਂ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਗਈ ਤਾਰਾਂ ਕਿੰਨੇ ਦਿਨ ਹੋ ਗਿਆ ਸੀ ਡਿੱਗੀਆਂ ਜੀ ਉਹ ਰਾਤ ਦੀਆਂ ਹੀ ਤਾਰਾਂ ਜਿਹੜੀਆਂ ਵਾ ਸ਼ਾਮ ਦੀਆਂ ਹੀ ਸ਼ਾਮ ਦੀਆਂ ਤਾਰਾਂ ਡਿੱਗੀਆਂ ਨੇ ਔਰ ਸ਼ਾਮ ਦੀਆਂ ਹੀ ਕੰਪਲੇਂਟਾਂ ਜਿਹੜੀਆਂ ਉਹ ਲਾਗੇ ਜਿੰਨੇ ਵੀ ਕਰਾ ਲਏ ਆ ਉਹਨਾਂ ਵੱਲੋਂ ਪਾਈਆਂ ਜਾ ਰਹੀਆਂ ਨੇ ਇਹਨਾਂ ਦੇ ਜਿਹੜਾ ਰਜਿਸਟਰਡ ਨੰਬਰ ਆ ਬੀ ਦੀ ਬੋਰਡ ਦਾ 1912 ਉਹਦੇ ਉੱਤੇ ਵੀ ਪਾਈਆਂ ਗਈਆਂ ਉਹਨਾਂ ਦੇ ਰੀ ਮੈਸੇਜ ਜਿਹੜੇ ਆਏ ਉਹਨਾਂ ਦੇ ਸਕਰੀਨਸ਼ਾਟ ਵੀ ਆ ਸਾਡੇ ਕੋਲ ਪਰ ਕੋਈ ਵਿਭਾਗ ਦੇ ਵੱਲੋਂ ਜਗ੍ਹਾ ਤੇ ਪਹੁੰਚੀਆਂ ਨਹੀਂ ਉੱਥੇ ਕੋਈ ਦੋ ਇਹਨਾਂ ਦੇ ਅਧਿਕਾਰੀ ਜਿਹੜੇ ਆ ਉਹ ਆਏ ਨੇ ਪਰ ਉਹਨਾਂ ਨੇ ਵੇਖੋ ਪਹਿਲੀ ਦੀ ਗੱਲ ਇਹ ਆ ਵੀ ਆਂਦੇ ਸਾਡੀ ਇਹ ਡਿਊਟੀ ਖਤਮ ਹੋ ਗਈ ਆ। ਜੇ ਖਤਮ ਹੋ ਗਈ ਆ ਤੇ ਉਹਨਾਂ ਦਾ ਆਉਣਾ ਹੀ ਨਹੀਂ ਬਣਦਾ ਜੇ ਉਹ ਆਏ ਆ ਤੇ ਉਹਨਾਂ ਨੂੰ ਘਰਾਂ ਵਾਲਿਆਂ ਨੇ ਲੱਗੀ ਇਹੋ ਕਿਹਾ ਵਾ ਕਿ ਇਹ ਤਾਰਾਂ ਨੂੰ ਕੱਟ ਕੇ ਸਾਈਡ ਦੇ ਉੱਤੇ ਕਰ ਦਿੱਤਾ ਜਾਵੇ ਤਾਂ ਜੋ ਰਾਤ ਨੂੰ ਕੋਈ ਇਦਾਂ ਦਾ ਹਾਸਾ ਨਾ ਵਾਪਰੇ। ਪ੍ਰਸ਼ਾਸਨ ਦੇ ਕਿਸੇ ਉੱਚ ਅਧਿਕਾਰੀ ਦੇ ਨਾਲ ਨਹੀਂ ਗੱਲ ਕੀਤੀ ਗਈ ਉਹਨਾਂ ਨਾਲ। ਜੀ ਬਿਲਕੁਲ ਉਹ ਤੇ ਹੁਣ ਉਹ ਦੱਸਣਗੇ। ਔਰ ਪਹਿਲੀ ਤੇ ਗੱਲ ਇਹ ਆ ਵੀ ਜਦੋਂ ਕੋਈ ਕੰਪਲੇਂਟ ਕੱਢਣ ਜਾਂਦਾ ਅਧਿਕਾਰੀ ਉਹ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਦੱਸਦਾ ਕਿ ਮੈਂ ਆ ਕੰਪਲੇਂਟ ਜਿਹੜੀ ਆ ਇਹ ਕੱਢ ਆਇਆ ਜੀ ਉੱਥੇ ਉਹ ਗਏ ਆ ਤੇ ਉਹਦੇ ਹੁਣ ਉਹ ਦੱਸਣਗੇ ਵੀ ਉਹਨਾਂ ਨੇ ਆਪਣੇ ਅਧਿਕਾਰੀਆਂ ਨਾਲ ਗੱਲ ਕੀਤੀ ਆ ਜਾਂ ਨਹੀਂ ਕੀਤੀ ਪਰ ਕੁੱਲ ਮਿਲਾ ਕੇ ਇਹ ਵੱਡੀ ਲਾਪਰਵਾਹੀ ਆ ਬਿਜਲੀ ਬੋਰਡ ਮਹਿਕਮੇ ਦੀ ਉਹ ਮਹਿਕਮੇ ਦੀ ਲਾਪਰਵਾਹੀ ਕਰਕੇ ਇੱਕ ਇਨਸਾਨ ਜਿਹੜਾ ਵਾ ਆਪਣੀ ਜ਼ਿੰਦਗੀ ਗਵਾ ਬੈਠਾ ਇਸ ਦਲੇਰ ਸਿੰਘ ਦਾ ਉਹ ਪਿਤਾ ਸੀਗਾ ਜਿਹਦੇ ਸਿਰ ਦੇ ਘਰ ਦਾ ਸਾਰਾ ਪਰਿਵਾਰ ਚੱਲ ਰਿਹਾ ਸੀ ਔਰ ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ ਬਹੁਤ ਜ਼ਿਆਦਾ ਦੁੱਖ ਹੈ ਇਹਦੇ ਮਾਤਾ ਜੀ ਨੂੰ ਵੀ ਇਹਨੂੰ ਵੀ ਕਿ ਸਾਡਾ ਕਮਾਉਣ ਵਾਲਾ ਜਿਹੜਾ ਘਰ ਦਾ ਮੈਂਬਰ ਆ ਉਹ ਇਸ ਦੁਨੀਆ ਦੇ ਦਿੱ ਜਿਹੜਾ ਉਹ ਨਹੀਂ ਰਿਹਾ ਜਦ ਇਹ ਇਨਸੀਡੈਂਟ ਹੋਇਆ ਵਾ ਤਾਂ ਉਸ ਵਕਤ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਸੀ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ ਸਵੇਰੇ ਸਾਡੇ ਹੀ ਆਗੂ ਨੇ ਬਲਬੀਰ ਸਿੰਘ ਗਨਵਾਲ ਉਹ ਜਦੋਂ ਥਾਣੇ ਆਏ ਆ ਤੇ ਥਾਣੇ ਦੇ ਵਿੱਚ ਵੀ ਪ੍ਰਸ਼ਾਸਨ ਅਧਿਕਾਰੀ ਜਿਹੜੇ ਨੇ ਉਹ ਸਿਰਫ ਦੋ ਹੀ ਨਜ਼ਰ ਪਾਏ ਗਏ ਔਰ ਉੱਥੇ ਵੀ ਲਗਭਗ ਅੱਧਾ ਘੰਟਾ ਬਾਅਦ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਆ ਉਸ ਤੋਂ ਪਹਿਲਾਂ ਕਾਫੀ ਵੀਡੀਓ ਜਿਹੜੀਆਂ ਨੇ ਉਹ ਬਣਾ ਲਈਆਂ ਗਈਆਂ ਵਾ ਜਦੋਂ ਸਵੇਰੇ ਹੀ ਪਹੁੰਚੇ ਆ ਉਦੋਂ ਬਿਜਲੀ ਬੋਰਡ ਦੇ ਅਧਿਕਾਰੀ ਆ ਕੇ ਉਹਨਾਂ ਤਾਰਾਂ ਨੂੰ ਇਕੱਠੀਆਂ ਕਰਕੇ ਤੇ ਨਾਲ ਲੱਗਦੇ ਘਰ ਦੇ ਵਿੱਚ ਜਿਹੜਾ ਉਹ ਰੱਖਣ ਦੇ ਸੀ ਜੀ ਮੰਗ ਆ ਮੰਗ ਵੇਖੋ ਜੀ ਇਹ ਆ ਕਿ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਆ ਉਸ ਤੋਂ ਬਾਅਦ ਤੈਅ ਕੀਤਾ ਜਾਊਗਾ ਇਹ ਇੱਕ ਕਤਲ ਦਾ ਮਾਮਲਾ ਜਿਹੜਾ ਉਹ ਜਾਣਿਆ ਜਾਂਦਾ ਕਿਉਂਕਿ ਜਿੱਥੇ ਲਾਪਰਵਾਹੀ ਕਰਕੇ ਕਿਸੇ ਦੀ ਜਾਨ ਗਈ ਹੋਵੇ ਉਹ ਇੱਕ ਕਤਲ ਦਾ ਮਾਮਲਾ ਜਿਹੜਾ ਵਾ ਮੰਨਿਆ ਜਾਂਦਾ ਵਾ ਪਰਿਵਾਰ ਜਿਹੜਾ ਵਾ ਇਸ ਵੇਲੇ ਗਹਿਰੇ ਸਦਮੇ ਦੇ ਵਿੱਚ ਆ ਸਾਡੇ ਸਤਿਕਾਰਯੋਗ ਭੈਣ ਜੀ ਜਿਨ੍ਹਾਂ ਦਾ ਜੀਵਨ ਸਾਥੀ ਹੈ ਜਿਹੜਾ ਦੁਨੀਆ ਤੇ ਨਹੀਂ ਰਿਹਾ ਉਹ ਆਉਂਦੇ ਆ ਉਹਨਾਂ ਦੇ ਨਾਲ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਇਹਨਾਂ ਦੋਸ਼ੀਆਂ ਦੇ ਉੱਤੇ ਹੋਣੀ ਚਾਹੀਦੀ ਆ ਵਿਭਾਗ ਦੇ ਬਿਜਲੀ ਬੋਰਡ ਦੇ ਸਬੰਧਤ ਵਿਭਾਗ ਦੇ ਜਿੰਨੇ ਵੀ ਅਧਿਕਾਰੀ ਆ ਜਿਨ੍ਹਾਂ ਦੀ ਲਾਪਰਵਾਹੀ ਦੇ ਨਾਲ ਇਹ ਜਿਹੜੀ ਆ ਮੌਤ ਹੋਈ ਹੈ